ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਵਾਸਤੇ ਅਮਰੀਕਾ ਤੋਂ ਜਾਂ ਪੂਰੀ ਦੁਨੀਆ ਤੋਂ, ਪਾਕਿਸਤਾਨ ਤੋਂ ਵੀ ਬਹੁਤ ਸਾਰੀਆਂ ਵੱਡੀਆਂ ਖੁਸ਼ਖਬਰੀਆਂ ਸਾਹਮਣੇ ਆਈਆਂ ਨੇ। ਇੱਕ ਤਾਂ ਪਾਕਿਸਤਾਨ ਤੋਂ ਸਾਰਿਆਂ ਤੋਂ ਵੱਡੀ ਖੁਸ਼ਖਬਰੀ ਸਿੱਖਾਂ ਦੇ ਆਨੰਦ ਕਾਰਜ ਮੈਰਿਜ ਐਕਟ ਨੂੰ ਲੈ ਕੇ ਆਈ ਹੈ। ਦੂਜੀ ਖਬਰ ਤੁਹਾਨੂੰ ਦੱਸਾਂਗੇ ਆਪਾਂ ਹਰਿਆਣਾ ਦੀ। ਹਰਿਆਣਾ ਦੇ ਵਿੱਚ ਇੱਕ ਪੱਚੀ ਸਾਲ ਦੇ ਸਿੱਖ ਨੌਜਵਾਨ ਨੂੰ ਫੜਿਆ ਗਿਆ, ਉਸ ਨੂੰ ਆਈਐਸਆਈ ਏਜੰਟ ਹੋਣ ਦਾ ਦੱਸਿਆ ਗਿਆ। ਤੀਜੀ ਵੱਡੀ ਖਬਰ ਤੁਹਾਨੂੰ ਦੱਸਾਂਗੇ ਅਮਰੀਕਾ ਦੀ। ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਸ਼ੇਅਰ ਕੀਤਾ ਜਾ ਰਿਹਾ ਹੈ। ਇਹ ਵੀਡੀਓ ਅਮਰੀਕਾ ਦੇ ਜਿਹੜੇ ਕਾਂਗਰਸਮੈਨ ਨੇ, ਉੱਥੋਂ ਦੇ ਸਾਂਸਦ ਕਾਂਗਰਸਮੈਨ trent frenkz ਦਾ ਹੈ, ਜਿਸ ਦੇ ਵਿੱਚ ਉਹ ਇੱਕ ਨਵਾਂ ਦੇਸ਼ ਭਾਰਤ, ਪਾਕਿਸਤਾਨ, ਚੀਨ ਦੇ ਵਿਚਾਲੇ ਫਿਰ ਤੋਂ ਇੱਕ ਨਵਾਂ ਦੇਸ਼ ਬਣਾਉਣ ਦੀ ਗੱਲ ਕਰਦੇ ਨੇ ਅਤੇ ਨਿਊਕਲੀਅਰ ਹਮਲੇ ਨੂੰ ਰੋਕਣ ਦੀ ਗੱਲ ਕਰਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਗੱਲ ਦੱਸਾਂਗੇ, ਖਬਰ ਦੱਸਾਂਗੇ ਕੋਲੰਬੀਆ ਦੀ। ਕੋਲੰਬੀਆ ਦੇ ਵਿੱਚ ਸੱਤ ਪੰਜਾਬੀ ਨੌਜਵਾਨਾਂ ਨੂੰ ਉੱਥੋਂ ਛੁਡਵਾਇਆ ਗਿਆ ਹੈ। ਇਸ ਤੋਂ ਇਲਾਵਾ ਇੱਕ BSF ਦੇ ਫੌਜ ਮੁਖੀ ਨੇ ਫੌਜ ਮੁਖੀ ਨੇ ਇੱਕ ਸਿੱਖ ਫੌਜੀ ਦੀ ਤਸਵੀਰ ਸਾਂਝੀ ਕੀਤੀ ਹੈ, ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਹੋਰ ਖਬਰ ਦੱਸਾਂਗੇ, ਭਾਈ ਬਲਵੰਤ ਸਿੰਘ ਰਾਜੋਆਣਾ ਜੀ ਦੀ ਪਟੀਸ਼ਨ ਅਰਜ਼ੀ ਨੂੰ ਲੈ ਕੇ ਸਾਹਮਣੇ ਆਈ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਜੀ ਦੀ ਪਟੀਸ਼ਨ ਅਰਜ਼ੀ ਦੇ ਉੱਤੇ ਕੱਲ ਐਸਜੀਪੀਸੀ ਦੀ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀਗੀ। ਇਸ ਮੀਟਿੰਗ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗ ਹੋਈ, ਤਾਂ ਇਸ ਦੇ ਵਿੱਚ ਜਿੰਨੇ ਵੀ ਸਿੱਖ ਜੱਜ ਨੇ ਔਰ ਸਿੱਖ ਵਕੀਲ ਨੇ ਉੱਥੇ, ਉਹਨਾਂ ਸਾਰੇ ਦੇ ਨਾਲ ਬੈਠ ਕੇ ਇੱਕ ਵੱਡੀ ਮੁਲਾਕਾਤ ਕੀਤੀ ਗਈ ਔਰ ਇਸ ਮੁਲਾਕਾਤ ਦੇ ਵਿੱਚ ਇਹ ਗੱਲ ਸਾਹਮਣੇ ਰੱਖੀ ਗਈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਪਟੀਸ਼ਨ ਅਰਜ਼ੀ ਹੈ, ਇਸ ਨੂੰ ਕੈਂਸਲ ਕਰਵਾਉਣਾ ਹੈ ਜਾਂ ਇਸ ਨੂੰ ਅੱਗੇ ਲੈ ਕੇ ਜਾਣਾ ਹੈ। ਤਾਂ ਇਸ ਦੇ ਉੱਤੇ ਕੱਲ ਸ਼੍ਰੋਮਣੀ ਕਮੇਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ, ਇਹ ਚੰਡੀਗੜ੍ਹ ਵਿਖੇ ਜੱਜਾਂ ਦੀ ਅਤੇ ਵਕੀਲਾਂ ਦੀ ਸਲਾਹ ਲੈਣ ਵਾਸਤੇ ਪਹੁੰਚੇ ਸਨ ਔਰ ਇਸ ਦੇ ਉੱਤੇ ਕੱਲ ਇਹਨਾਂ ਨੇ ਫਿਰ ਪ੍ਰੈਸ ਕਾਨਫਰੰਸ ਕੀਤੀ ਔਰ ਉਸ ਦੇ ਵਿੱਚ ਇਹਨਾਂ ਨੇ ਸਰਕਾਰ ਨੂੰ ਦੋ ਟੁਕ ਸੁਣਾ ਦਿੱਤੀ ਕਿ ਅਸੀਂ ਇਹਨਾਂ ਦੀ ਜਿਹੜੀ ਅਰਜ਼ੀ ਹੈ ਉਹ ਰੱਦ ਨਹੀਂ ਕਰਵਾਵਾਂਗੇ ਔਰ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ। ਦੋਸਤੋ, ਸਾਰਿਆਂ ਤੋਂ ਪਹਿਲੀ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕੋਲੰਬੀਆ ਵਾਲੀ। ਕੋਲੰਬੀਆ ਦੇ ਵਿੱਚ ਜਿਹੜੇ ਡੋਂਕਰਸ ਨੇ, ਡੋਂਕਰਾਂ ਨੇ ਸੱਤ ਪੰਜਾਬੀ ਨੌਜਵਾਨਾਂ ਨੂੰ ਡੋਂਕਰ ਲੈ ਕੇ ਗਏ ਸੀਗੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ। ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਇੱਕ ਵੀਡੀਓ ਪਹੁੰਚਦਾ ਹੈ। ਇਹ ਵੀਡੀਓ ਉਹਨਾਂ ਡੋਂਕਰਾਂ ਦੇ ਵੱਲੋਂ ਜਿਹੜੇ ਸੱਤ ਪੰਜਾਬੀ ਨੌਜਵਾਨ ਕੋਲੰਬੀਆ ਦੇ ਵਿੱਚ ਫਸੇ ਹੋਏ ਸਨ, ਉਹਨਾਂ ਦਾ ਵੀਡੀਓ ਸੀ ਔਰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਇਹ ਵੀਡੀਓ ਪਹੁੰਚ ਜਾਂਦਾ ਹੈ ਔਰ ਇਹ ਵੀਡੀਓ ਦੇਖਦੇ ਨੇ। ਇਸ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਕਰਵਾਉਂਦੇ ਨੇ, ਜਿਸ ਤੋਂ ਬਾਅਦ ਕੋਲੰਬੀਆ ਦੇ ਵਿੱਚ ਜਿਹੜੇ ਸੱਤ ਪੰਜਾਬੀ ਨੌਜਵਾਨ ਫਸੇ ਸੀ, ਡੋਂਕੀ ਲਾ ਕੇ ਗਏ ਹੋਏ ਸੀਗੇ, ਤਾਂ ਉਹਨਾਂ ਨੂੰ ਇਹ ਉੱਥੋਂ ਛੁਡਵਾ ਕੇ ਵਾਪਸ ਪੰਜਾਬ ਲੈ ਕੇ ਆਉਂਦੇ ਨੇ। ਇਸ ਤੋਂ ਇਲਾਵਾ ਤੁਹਾਨੂੰ ਦੂਜੀ ਵੱਡੀ ਖਬਰ ਮੈਂ ਦੱਸਦਾ ਹਾਂ, ਜਿਸ ਦੇ ਬਾਰੇ ਆਪਾਂ ਗੱਲ ਕੀਤੀ ਸੀ ਪਾਕਿਸਤਾਨ ਦੀ। ਪਰ ਇਹ ਖਬਰ ਦੱਸਣ ਤੋਂ ਪਹਿਲਾਂ ਤੁਹਾਡੇ ਕੋਲ ਇੱਕ ਬੇਨਤੀ ਕਰਨਾ ਚਾਹਾਂਗੇ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਨਵੇਂ ਜੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਦੱਬ ਲਿਓ ਅਤੇ ਜਿਹੜਾ ਸਾਡਾ ਕਿਊ ਆਰ ਕੋਡ ਅਸੀਂ ਇੱਧਰ ਦਿੱਤਾ ਹੋਇਆ, ਤੁਸੀਂ ਇਸ ਨੂੰ ਸਕੈਨ ਕਰਕੇ ਸਾਨੂੰ ਸਪੋਰਟ ਵੀ ਕਰ ਸਕਦੇ ਜੇ। ਪਾਕਿਸਤਾਨ ਦੀ ਦੋਸਤੋ ਜਿਹੜੀ ਖਬਰ ਸਾਹਮਣੇ ਆਉਂਦੀ ਹੈ, ਪਾਕਿਸਤਾਨ ਦੇ ਵਿੱਚ ਸਿੱਖ ਮੈਰਿਜ ਐਕਟ ਲਾਗੂ ਹੋ ਚੁੱਕਿਆ ਹੈ। ਇਹ ਜਿਹੜਾ ਸਿੱਖ ਮੈਰਿਜ ਐਕਟ ਹੈ ਕੀ ਹੈ? ਹੁਣ ਤੱਕ ਜਿਹੜੇ ਸਿੱਖਾਂ ਦੇ ਵਿਆਹ ਸੀ, ਆਨੰਦ ਕਾਰਜ ਸੀ, ਇਹਨਾਂ ਨੂੰ ਹਿੰਦੂ ਮੈਰਿਜ ਐਕਟ ਦੇ ਵਿੱਚ ਰਜਿਸਟਰ ਕੀਤਾ ਜਾਂਦਾ ਸੀ ਸਰਕਾਰੀ ਕਾਗਜ਼ ਦੇ ਵਿੱਚ। ਪਰ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਇੰਡੀਆ ਦੇ ਵਿੱਚ ਵੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਬਹੁਤ ਅੱਛਾ ਕੰਮ ਕੀਤਾ ਔਰ ਉਹਨਾਂ ਨੇ ਸਿੱਖ ਮੈਰਿਜ ਐਕਟ ਪੂਰੇ ਭਾਰਤ ਦੇ ਵਿੱਚ ਲਾਗੂ ਕਰਵਾ ਦਿੱਤਾ ਹੈ। ਔਰ ਦੂਜੇ ਪਾਸੇ ਹੁਣ ਪਾਕਿਸਤਾਨ ਦੀ ਗੱਲ ਕਰੀਏ ਤਾਂ ਇੱਥੇ ਵੀ ਪਹਿਲੀ ਵਾਰੀ ਇੱਕ ਸਿੱਖ ਮਿਨਿਸਟਰ, ਇੱਕ ਸਿੱਖ ਮੰਤਰੀ ਸਾਹਮਣੇ ਆਇਆ ਔਰ ਇਸ ਮੰਤਰੀ, ਇਹਨਾਂ ਦਾ ਨਾਮ ਹੈ ਰਮੇਸ਼ ਸਿੰਘ ਅਰੋੜਾ, ਔਰ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਆਉਂਦਿਆਂ ਹੀ ਸਿੱਖ ਮੈਰਿਜ ਐਕਟ ਰਸਮੀ ਤੌਰ ਦੇ ਉੱਤੇ ਲਾਗੂ ਕਰਵਾ ਦਿੱਤਾ ਹੈ। ਖਬਰ ਲੱਗੀ, ਪਾਕਿਸਤਾਨ ਦੇ ਵਿੱਚ ਸਿੱਖ ਮੈਰਿਜ ਐਕਟ ਹੋਇਆ ਲਾਗੂ, ਸਰਕਾਰ ਨੇ ਸਿੱਖ ਵਿਆਹ ਐਕਟ ਨੂੰ ਰਸਮੀ ਤੌਰ ਦੇ ਉੱਤੇ ਦਿੱਤੀ ਮਨਜ਼ੂਰੀ। ਹੁਣ ਇਸ ਤੋਂ ਇਲਾਵਾ ਤੁਹਾਨੂੰ ਪਾਕਿਸਤਾਨ ਦੇ ਨਾਲ ਜੁੜੀ ਇੱਕ ਹੋਰ ਖਬਰ ਦੱਸਦੇ ਹਾਂ। ਇਹ ਖਬਰ ਆਉਂਦੀ ਹੈ ਹਰਿਆਣਾ ਦੇ ਪੱਚੀ ਸਾਲਾ ਨੌਜਵਾਨ ਨੂੰ ਲੈ ਕੇ ਸਾਹਮਣੇ ਆਈ ਹੈ। ਹਰਿਆਣਾ ਦੇ ਕੈਥਲ ਜ਼ਿਲ੍ਹੇ ਵਿਖੇ ਰਾਸ਼ਟਰੀ ਸੁਰੱਖਿਆ ਦੇ ਨਾਲ ਜੁੜਿਆ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੁਲਿਸ ਨੇ ਪੱਚੀ ਸਾਲਾਂ ਦੇ ਦਵਿੰਦਰ ਸਿੰਘ ਢਿੱਲੋਂ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਸਤੇ ਗ੍ਰਿਫਤਾਰ ਕੀਤਾ ਹੈ। ਹੁਣ ਇਸ ਲੜਕੇ ਨੂੰ ਗ੍ਰਿਫਤਾਰ ਕਿਉਂ ਅਤੇ ਕਿਵੇਂ ਕੀਤਾ ਗਿਆ, ਤੁਸੀਂ ਇਹ ਵੀ ਸੁਣੋ ਜਰਾ। ਜਿਹੜਾ ਲੜਕਾ ਸੀਗਾ ਦਵਿੰਦਰ ਸਿੰਘ ਢਿੱਲੋਂ, ਇਸ ਲੜਕੇ ਨੇ ਕਿਸੇ ਹਥਿਆਰ ਦੇ ਨਾਲ, ਰਿਵਾਲਵਰ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕੁਝ ਪੋਸਟਾਂ ਪੋਸਟ ਕੀਤੀਆਂ ਸਨ। ਇਹ ਜਿਹੜੀਆਂ ਪੋਸਟਾਂ ਸੀ ਜਿਸ ਦੇ ਵਿੱਚ ਉਸਨੇ ਜਿਹੜੇ ਹਥਿਆਰ ਦਿਖਾਏ ਸੀ ਤਾਂ ਇਹ ਅਨਲਾਇਸੈਂਸ ਸੀ, ਇਸ ਦੇ ਕੋਲ ਇਹਨਾਂ ਹਥਿਆਰਾਂ ਦਾ ਲਾਇਸੈਂਸ ਨਹੀਂ ਸੀ। ਕੰਪਲੇਂਟ ਕਰ ਦਿੱਤੀ ਪੁਲਿਸ ਦੇ ਵਿੱਚ, ਜਿਸ ਤੋਂ ਬਾਅਦ ਪੁਲਿਸ ਨੇ ਇਸ ਲੜਕੇ ਦੀ ਜਾਂਚ ਕਰਨੀ ਸ਼ੁਰੂ ਕੀਤੀ, ਜਿਸ ਤੋਂ ਬਾਅਦ ਪਤਾ ਚੱਲਿਆ ਕਿ ਇਹ ਲੜਕਾ ਕੁਝ ਸਮਾਂ ਪਹਿਲਾਂ ਪਾਕਿਸਤਾਨ ਜਾ ਕੇ ਆਇਆ ਸੀ ਔਰ ਉਸ ਤੋਂ ਬਾਅਦ ਉੱਥੇ ਇਸ ਦੇ ਕੁਝ ਲੋਕਾਂ ਦੇ ਨਾਲ ਸੰਪਰਕ ਸਨ। ਹੁਣ ਇਹ ਖਬਰ ਕਿੰਨੀ ਸੱਚੀ ਹੈ, ਕਿੰਨੀ ਝੂਠੀ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੂਗਾ, ਜਾਂ ਉਹ ਲੜਕਾ ਜਾਂ ਪੁਲਿਸ ਵਾਲੇ ਦੱਸ ਸਕਦੇ ਨੇ ਕਿ ਇਹ ਕਿੰਨਾ ਕੁ ਮਾਮਲਾ ਸਹੀ ਹੈ, ਕਿੰਨਾ ਕੁ ਗਲਤ ਹੈ, ਜਾਂ ਇਸ ਦੇ ਵਿੱਚ ਕੀ ਅੱਗੇ ਰਿਜ਼ਲਟ ਆ ਰਿਹਾ ਹੈ। ਹਰਿਆਣੇ ਦੇ ਵਿੱਚ ਇਕੱਲਾ ਇੱਕ ਨੌਜਵਾਨ ਨਹੀਂ, ਅਜਿਹੇ ਪੰਜਾਬ ਦੇ ਵਿੱਚ ਦੋ ਤਿੰਨ ਨੌਜਵਾਨ ਅਤੇ ਜਨਾਨੀਆਂ ਬੰਦੇ ਫੜੇ ਜਾ ਚੁੱਕੇ ਨੇ। ਹਰਿਆਣੇ ਦੇ ਵਿੱਚ ਵੀ ਅਜਿਹੇ ਦੋ ਕੇਸ ਹੋ ਚੁੱਕੇ ਨੇ, ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਗੁਜਰਾਤ ਦੇ ਵਿੱਚ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਵੀਡੀਓ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਹਰ ਕੋਈ ਕਿਸੇ ਦੂਸਰੇ ਬੰਦੇ ਨੂੰ ਪਾਕਿਸਤਾਨ ਦਾ ਏਜੰਟ ਦੱਸ ਦਿੰਦਾ ਹੈ। ਇਹ ਜਿਹੜਾ ਵੀਡੀਓ ਜਦ ਤੁਸੀਂ ਦੇਖੋਗੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਜਦੋਂ ਕਹਿੰਦੇ ਸੀ ਕਿ ਬਾਬਰ ਨੂੰ ਅਸੀਂ ਗਾਈ ਦੇ ਮੂਤ ਦੇ ਛਿੱਟੇ ਮਾਰ ਕੇ ਉਹਦੀ ਫੌਜ ਨੂੰ ਅੰਨਾ ਕਰ ਦਿਆਂਗੇ, ਜਾਂ ਅਸੀਂ ਮੰਤਰ ਚਲਾ ਕੇ ਇੱਥੋਂ ਭਾਰਤ ਦੇ ਵਿੱਚੋਂ ਬੈਠੇ-ਬੈਠੇ ਅਫਗਾਨਿਸਤਾਨ ਵੱਲੋਂ ਜਿਹੜੀ ਬਾਬਰ ਦੀ ਫੌਜ ਆ ਰਹੀ ਹੈ ਉਸ ਨੂੰ ਅੰਨੇ ਕਰ ਦਾਂਗੇ, ਉਸ ਸਮੇਂ ਵੀ ਕੁਝ ਇਹੋ ਜਿਹੇ ਬਾਬੇ ਬੈਠੇ ਹੋਏ ਸਨ। ਇਸ ਦਾ ਵੀਡੀਓ ਦੇਖੋ।
ऑपरेशन सिंदूर संपन्न हुआ, उसमें वेद का एक मंत्र काम कर रहा था। आप सुनकर ताली बजाइए। वेद का एक मंत्र काम कर रहा था, योस्मान धूर्वती तम धूर वयम वयम धूर्वाम। जो हमें मारना चाहे उसे हमें पूर्ण रूप से समाप्त।
ਮਿੱਟੀ ਮੇ ਮਿਲਾ ਦੇਣਾ ਕਿ ਮਿੱਟੀ ਮੇ ਮਿਲਾ ਦੇਂਗੇ, ਇਹ ਚੀਜ਼ਾਂ ਚੱਲ ਰਹੀਆਂ ਨੇ। ਦੋਸਤੋ, ਇਸ ਤੋਂ ਇਲਾਵਾ ਤੁਹਾਨੂੰ ਇੱਕ ਵੱਡਾ ਮੈਂ ਵੀਡੀਓ ਦਿਖਾਉਣਾ ਚਾਹੂੰਗਾ ਅਮਰੀਕਾ ਦੇ ਕਾਂਗਰਸਮੈਨ ਟ੍ਰੈਂਟ ਫਰੈਂਕਸ ਦਾ। ਟ੍ਰੈਂਟ ਫਰੈਂਕਸ ਦਾ ਇਹ ਜਿਹੜਾ ਵੀਡੀਓ ਹੈ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ। ਪਿਛਲੇ ਦਿਨੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਮੈਂਬਰ ਨੇ, ਇਸ ਪਾਰਟੀ ਦੇ ਮੁਖੀਆ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਸੀ ਡੋਨਲਡ ਟਰੰਪ ਨੂੰ। ਕੀ ਲਿਖਿਆ ਸੀ? ਉਸ ਦੇ ਵਿੱਚ ਲਿਖਿਆ ਸੀਗਾ ਕਿ ਡੋਨਲਡ ਟਰੰਪ ਭਾਰਤ, ਪਾਕਿਸਤਾਨ ਅਤੇ ਚੀਨ ਦੇ ਵਿਚਾਲੇ ਸਿੱਖਾਂ ਦਾ ਇੱਕ ਵੱਖਰਾ ਦੇਸ਼ ਬਣਾਵੇ। ਹੁਣ ਇਸੇ ਦੇ ਉੱਤੇ ਦੋ ਦਿਨਾਂ ਬਾਅਦ ਅਮਰੀਕਾ ਦੇ ਇੱਕ ਕਾਂਗਰਸਮੈਨ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ। ਇਹ ਬਿਆਨ ਇੱਕ ਨਵਾਂ ਸਿੱਖ ਦੇਸ਼ ਬਣਾਉਣ ਨੂੰ ਲੈ ਕੇ ਸਾਹਮਣੇ ਆਇਆ ਹੈ। ਤੁਸੀਂ ਬਿਆਨ ਸੁਣੋ ਔਰ ਬਿਆਨ ਸੁਣ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ।
I believe that the Sikh people were defrauded of.
Punjabi ਦੇ ਵਿੱਚ ਉੱਤੇ subtitle ਵੀ ਲਿਖਿਆ ਹੋਇਆ ਹੈ।
I believe that the Sikh people were defrauded of their homeland uh, when the partition between India and Pakistan occurred. And I am solidly on record as deeply believing that uh, the establishment of the indep- independent nation of Khalistan would not only be in the interest of human justice, but it would be also potentially be an instru- instrument in helping bring peace throughout the region. But if there was a Khalistan um, that was uh, established uh, that you know uh, reflected the, the Sikh perspective of, of respecting all religions and, and everyone involved, you know, the, the Sikh people have a, a commitment to, to, to religious freedom. And I think indeed they could be a tremendous buffer. And eventually, maybe the world would recognize the importance of recognizing the, the, uh, the religious freedom of one another. That, you know, we, we true tolerance is not pretending we have no differences. True tolerance is, is, is being kind and decent to each other uh, in spite of our differences. And uh, I think that the, uh, the nation of Khalistan is built on a, on a concept that is dedicated to, to peace and freedom for all.
ਇਸ ਦੇ ਉੱਤੇ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਦੱਸਣਾ ਚਾਹੂੰਗਾ। ਦੋਸਤੋ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ, ਜਿਹੜੇ ਜਿੰਨੇ ਜ਼ਿਆਦਾ ਵੱਡੇ ਦੇਸ਼ ਨੇ ਉਹ ਉਨੇ ਜ਼ਿਆਦਾ ਤਾਕਤਵਰ ਹੁੰਦੇ ਨੇ, ਉਨੇ ਜ਼ਿਆਦਾ ਮਜ਼ਬੂਤ ਹੁੰਦੇ ਨੇ, ਪਰ ਜਿੰਨੇ ਛੋਟੇ ਦੇਸ਼ ਹੁੰਦੇ ਨੇ ਉਹ ਬਹੁਤ ਜ਼ਿਆਦਾ ਕਮਜ਼ੋਰ ਹੁੰਦੇ ਨੇ, ਫੌਜ ਵੱਲੋਂ ਵੀ ਕਮਜ਼ੋਰ ਹੁੰਦੇ ਨੇ, ਆਰਥਿਕ ਪੱਖੋਂ ਵੀ ਕਮਜ਼ੋਰ ਹੁੰਦੇ ਨੇ। ਆਪਣੇ ਨਜ਼ਦੀਕੀ ਉਦਾਹਰਣਾਂ ਲਗਾ ਲਓ, ਨੇਪਾਲ ਭਾਰਤ ਨਾਲੋਂ ਕਮਜ਼ੋਰ ਹੈ, ਬੰਗਲਾਦੇਸ਼ ਭਾਰਤ ਨਾਲੋਂ ਕਮਜ਼ੋਰ ਹੈ, ਭੂਟਾਨ, ਤਿੱਬਤ ਇਹ ਵੀ ਭਾਰਤ ਨਾਲੋਂ ਕਮਜ਼ੋਰ ਨੇ ਔਰ ਇੱਧਰ ਜਿਹੜਾ ਪਾਕਿਸਤਾਨ ਹੈ ਇਹ ਵੀ ਭਾਰਤ ਨਾਲੋਂ ਕਮਜ਼ੋਰ ਹੈ। ਪਰ ਦੂਜੇ ਪਾਸੇ ਚੀਨ ਨੂੰ ਤੁਸੀਂ ਦੇਖ ਲਓ, ਉਹ ਚੀਨ ਭਾਰਤ ਨਾਲੋਂ ਵੱਡਾ ਹੈ ਤੇ ਭਾਰਤ ਨਾਲੋਂ ਤਾਕਤਵਰ ਹੈ। ਕੀ ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ, ਨਵਾਂ ਦੇਸ਼ ਬਣਾਇਆ ਜਾਂਦਾ ਹੈ, ਕੀ ਉਹ ਦੇਸ਼ ਤਾਕਤਵਰ ਹੋਊਗਾ ਜਾਂ ਜਿਹੜਾ ਵੱਡਾ ਦੇਸ਼ ਹੋਊਗਾ ਉਹ ਤਾਕਤਵਰ ਹੋਊਗਾ? ਇਸ ਦੇ ਬਾਰੇ ਤੁਹਾਡੀ ਸਾਰਿਆਂ ਦੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਸਿੱਖ ਫੌਜੀ ਦਾ ਫੌਜ ਮੁਖੀ ਨੇ ਸਨਮਾਨ ਕੀਤਾ ਹੈ। ਇਸ ਦੀ ਖਬਰ ਬੀਐਸਐਫ ਵੱਲੋਂ ਇੱਕ ਅਖਬਾਰ ਦੇ ਵਿੱਚ ਛਪੀ ਹੋਈ ਹੈ। ਫੌਜ ਮੁਖੀ ਨੇ ਬੀਐਸਐਫ ਜਵਾਨ ਹਰਵਿੰਦਰ ਸਿੰਘ ਨੂੰ ਕੀਤਾ ਸਨਮਾਨਿਤ, ਆਪਰੇਸ਼ਨ ਸਿੰਦੂਰ ਦੇ ਵਿੱਚ ਨਿਭਾਈ ਸੀ ਅਹਿਮ ਭੂਮਿਕਾ। ਜਿਹੜਾ ਸਿੱਖ ਫੌਜੀ ਵੀਰ ਹੈ ਬੀਐਸਐਫ ਦੇ ਵਿੱਚ ਡਿਊਟੀ ਕਰਦਾ ਹੈ ਔਰ ਇਸ ਬੰਦੇ ਨੂੰ ਬੀਐਸਐਫ ਦੇ ਵੱਲੋਂ ਸਨਮਾਨਿਤ ਕੀਤਾ ਗਿਆ। ਫੌਜ ਮੁਖੀ ਜਨਰਲ ਉਪੇਂਦਰ ਦਿਵੇਦੀ ਨੇ ਜੰਮੂ ਕਸ਼ਮੀਰ ਦੇ ਸੀਮਾ ਸੁਰੱਖਿਆ ਬਲ ਦੇ ਕਾਂਸਟੇਬਲ ਹਰਵਿੰਦਰ ਸਿੰਘ ਨੂੰ ਆਪਰੇਸ਼ਨ ਸਿੰਦੂਰ ਦੀ ਤਿਆਰੀ ਵਿੱਚ ਉਹਨਾਂ ਦੀ ਬੇਮਿਸਾਲ ਮਿਹਨਤ ਲਈ ਪ੍ਰਸ਼ੰਸਾ ਡਿਸਕ ਦੇ ਨਾਲ ਸਨਮਾਨਿਤ ਕੀਤਾ ਗਿਆ।
ਅੱਜ ਇੰਡੀਅਨ ਆਰਮੀ ਦੇ ਵਿੱਚ ਜਿਹੜੀ ਸਿੱਖ ਰੈਜੀਮੈਂਟ ਹੈ, ਉਹ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਅਗਰ ਸਿੱਖ ਰੈਜੀਮੈਂਟ ਇਸ ਦੇਸ਼ ਦੀ ਆਰਮੀ ਦੇ ਵਿੱਚ ਨਹੀਂ ਹੋਊਗੀ ਤਾਂ ਇਸ ਦੇਸ਼ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਉਹ ਟੁੱਟ ਸਕਦੀ ਹੈ। ਤੋ ਯੋਗਰਾਜ ਸਿੰਘ ਦੇ ਬਾਰੇ ਤੁਸੀਂ ਜਾਣਦੇ ਹੋ, ਚੱਲਦੇ ਚੱਲਦੇ ਤੁਹਾਨੂੰ ਉਹਨਾਂ ਦੀ ਵੀ ਖਬਰ ਦੱਸ ਚੱਲਦੇ ਹਾਂ। ਯੋਗਰਾਜ ਸਿੰਘ ਨੇ ਅੰਮ੍ਰਿਤ ਛਕ ਲਿਆ ਹੈ ਅਤੇ ਗੁਰੂ ਦੇ ਸਿੱਖ ਬਣ ਚੁੱਕੇ ਨੇ। ਇਹਨਾਂ ਦੀ ਤਸਵੀਰ ਤੁਸੀਂ ਇੱਧਰ ਸਾਈਡ ਦੇ ਵਿੱਚ ਦੇਖ ਸਕਦੇ ਜੇ। ਅਕਸਰ ਹੀ ਇਹ ਗੁਰਬਾਣੀ ਦੀਆਂ ਤੁਕਾਂ ਨੂੰ ਔਰ ਗੁਰਬਾਣੀ ਦੇ ਪੜ੍ਹਨ ਦੇ ਉੱਤੇ ਬਹੁਤ ਜ਼ੋਰ ਦਿੰਦੇ ਨੇ, ਪਰ ਹੁਣ ਇਹਨਾਂ ਨੇ ਖੁਦ ਅੰਮ੍ਰਿਤ ਛਕ ਲਿਆ ਔਰ ਗੁਰੂ ਵਾਲੇ ਸਿੰਘ ਬਣ ਚੁੱਕੇ ਨੇ ਤੇ ਇਹਨਾਂ ਨੂੰ ਵੀ ਅਸੀਂ ਵਧਾਈਆਂ ਦੇਵਾਂਗੇ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।